ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਆਪਾਂ ਕਣਕ ਦੀ ਫਸਲ ਤੋਂ ਬੰਪਰ ਝਾੜ ਕਿਵੇਂ ਲੈ ਸਕਦੇ ਆ, ਕਣਕ ਦਾ ਜਿਹੜਾ ਝਾੜ ਹੈ ਆਪਾਂ 28 ਕੁਇੰਟਲ ਤੱਕ ਆਪਾਂ ਕਿਵੇਂ ਲੈ ਸਕਦੇ ਹਾਂ, ਕਿਹੜੀ ਆਪਾਂ ਹੁਣ ਕਿਹੜੀ ਖਾਦ ਆਪਾਂ ਸਪਰੇਅ ਆਪਾਂ ਕਰਨੀ ਹੈ ਤੇ ਕਿਹੜੀਆਂ ਹੁਣ ਆਪਾਂ ਗੱਲਾਂ ਦਾ ਧਿਆਨ ਰੱਖਣਾ। ਤੇ ਜਿਨ੍ਹਾਂ ਕਿਸਾਨ ਭਰਾਵਾਂ ਦੀ ਜਿਹੜੀ ਕਣਕ ਹੈ ਉਹ 18-20 ਕੁਇੰਟਲ ਝਾੜ ਤੋਂ ਟੱਪਦੀ ਨਹੀਂ ਹੈਗੀ, ਉਹ ਕਿਸਾਨ ਵੀਰ ਆਪਣੀ ਵੀਡੀਓ ਨੂੰ ਜ਼ਰੂਰ ਦੇਖਣ ਤੇ ਕਿਉਂਕਿ ਆਪਾਂ ਤੁਹਾਨੂੰ ਕੁਝ ਕੁ ਜਿਹੜੇ ਨੁਕਤੇ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਹਦੇ ਨਾਲ ਆਪਾਂ ਕਣਕ ਤੋਂ 28 ਕੁਇੰਟਲ ਤੱਕ ਜਿਹੜਾ ਝਾੜ ਲੈ ਸਕਦੇ ਹਾਂ। ਤੇ ਵੀਡੀਓ ਨੂੰ ਆਪਣੀ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ ਕਣਕ ਦੇ ਝਾੜ ਕਿਉਂਕਿ ਕਿਸਾਨ ਵੀਰਾਂ ਦੇ ਅਲੱਗ-ਅਲੱਗ ਹੁੰਦੇ ਆ, ਕਿਉਂਕਿ ਇਹਦੇ ਵਿੱਚ ਫਰਕ ਕੀ ਹੁੰਦਾ, ਫਰਕ ਸਿਰਫ ਆਪਣਾ ਜਿਹੜਾ ਨੁਕਤਿਆਂ ਦਾ ਫਰਕ ਹੁੰਦਾ ਹੈ, ਸੇਵਾ ਦਾ ਫਰਕ ਹੁੰਦਾ ਕਿ ਆਪਾਂ ਆਪਣੀ ਕਣਕ ਦੀ ਫਸਲ ਦੇ ਵਿੱਚ ਹਰ ਇੱਕ ਕਿਸਾਨ ਭਰਾ ਅਲੱਗ-ਅਲੱਗ ਤਰੀਕੇ ਦੇ ਨਾਲ ਆਪਣੇ ਤਰੀਕੇ ਦੇ ਨਾਲ ਨਾਲ ਜਿਹੜੀ ਕਣਕ ਦੀ ਸੇਵਾ ਕਰਦਾ ਹੈ ਖਾਦ ਅਤੇ ਸਪਰੇਹਾਂ ਦੀ। ਤੇ ਪਰ ਜਿਹੜਾ ਮੌਸਮ ਹੁੰਦਾ, ਮੌਸਮ ਹਰੇਕ ਸਾਲ ਜੇ ਇਸ ਵਾਰ ਗਰਮੀ ਜ਼ਿਆਦਾ ਹੈ ਜਾਂ ਠੰਡ ਜ਼ਿਆਦਾ, ਹਰੇਕ ਸਾਲ ਜਿਹੜਾ ਮੌਸਮ ਹੈ ਸਾਰੀ ਕਣਕਾਂ ਦੇ ਲਈ ਹਰੇਕ ਜ਼ਿਮੀਂਦਾਰ ਦੇ ਲਈ ਇੱਕ ਤਰ੍ਹਾਂ ਦਾ ਹੁੰਦਾ। ਪਰ ਇੱਕ ਮੌਸਮ ਹੋਣ ਦੇ ਕਾਰਨ ਵੀ ਜਿਹੜੇ ਜ਼ਿਮੀਂਦਾਰਾਂ ਦੇ ਝਾੜ ਹੈ ਉਹ ਕਣਕ ਦੇ ਅਲੱਗ-ਅਲੱਗ ਰਹਿੰਦੇ ਹੈ। ਕਿਉਂਕਿ ਕਈ ਕਿਸਾਨ ਭਰਾਵਾਂ ਦੇ ਜਿਹੜੇ ਝਾੜ ਹੈ ਕਣਕ ਦੇ ਉਹ 17-18 ਕੁਇੰਟਲ ਤੇ ਕੁਛ ਕੁ ਕਿਸਾਨ ਵੀਰਾਂ ਦੇ 20 ਕੁਇੰਟਲ ਤੇ ਕੁਛ ਕੁ ਕਿਸਾਨ ਵੀਰਾਂ ਦੇ ਜਿਹੜੇ 22-23 ਪਲੱਸ ਕਰ ਜਾਂਦੇ ਨੇ ਤੇ ਕੁਝ ਵਿੱਚ ਇਹੋ ਜਿਹੇ ਕਿਸਾਨ ਭਰਾ ਵੀ ਨੇ ਜਿਹੜੇ 28 ਤੋਂ 30 ਕੁਇੰਟਲ ਤੱਕ ਜਿਹੜੀ ਕਣਕ ਦਾ ਝਾੜ ਲੈ ਰਹੇ ਆ। ਉਹ ਕਿਉਂ, ਉਹਦੇ ਵਿੱਚ ਫਰਕ ਕੀ ਆ? ਉਹਦੇ ਵਿੱਚ ਸਿਰਫ ਮੌਸਮ ਇੱਕ ਤਰ੍ਹਾਂ ਦਾ ਹੁੰਦਾ, ਉਹਦੇ ਵਿੱਚ ਆਪਣੀ ਸਿਰਫ ਆਪਾਂ ਸਹੀ ਤਰੀਕੇ ਨਾਲ ਕਿਵੇਂ ਆਪਾਂ ਆਪਣੀ ਫਸਲ ਦੀ ਕਣਕ ਦੀ ਦੇਖਭਾਲ ਕਰ ਰਹੇ ਹੈ ਤੇ ਕਿਹੜੀ ਆਪਾਂ ਖਾਦਾਂ ਦੀ ਵਰਤੋਂ ਕਰ ਰਹੇ ਹਾਂ ਤੇ ਕਿਹੜੀ ਆਪਾਂ ਸਪਰੇਅ ਜਿਹੜੀ ਸਹੀ ਤਰੀਕੇ ਦੇ ਨਾਲ ਦੇਖਭਾਲ ਆਪਾਂ ਫਸਲ ਦੀ ਕਰਾਂਗੇ, ਤਾਂ ਫਿਰ ਜਿਹੜੀ ਆਪਾਂ ਕਣਕ ਤੋਂ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਤੇ ਹੁਣ ਕਿਸਾਨ ਭਰਾਵੋ, ਜੇ ਆਪਾਂ ਆਪਣੀ ਕਣਕ ਦੀ ਫਸਲ ਤੋਂ ਇਸ ਵਾਰ ਆਪਾਂ ਚੰਗੇ ਝਾੜ ਦੀ ਉਮੀਦ ਕਰ ਰਹੇ ਹਾਂ, ਤਾਂ ਆਪਾਂ ਕਿਸ ਤਰੀਕੇ ਦੇ ਨਾਲ ਆਪਾਂ ਬੰਪਰ ਝਾੜ ਕਣਕ ਤੋਂ ਲੈ ਸਕਦੇ ਹਾਂ। ਤੇ ਪਹਿਲਾ ਕਿਸਾਨ ਭਰਾਵੋ, ਆਪਾਂ ਬਿਜਾਈ ਸਮੇਂ ਯੂਰੀਆ ਖਾਦ ਪੂਰੀ ਕਰਤੀ, ਪਾਣੀ ਲਾਇਆ ਚਾਹੇ ਨਹੀਂ ਲਾਇਆ, ਜਿਹੜਾ ਹੁਣ ਆ ਕੇ ਸਮਾਂ ਹੈ ਨਾ, ਇਹ ਇੰਪੋਰਟੈਂਟ ਜਿਹੜਾ ਸਮਾਂ ਹੈ ਸਭ ਤੋਂ, ਇੱਥੇ ਆਪਣਾ ਝਾੜ ਜੇ ਆਪਾਂ ਗਲਤੀ ਕਰੂਗੇ ਤਾਂ ਆਪਣਾ ਝਾੜ ਬਹੁਤ ਹੱਦ ਤੱਕ ਘੱਟ ਵੀ ਸਕਦਾ ਤੇ ਬਹੁਤ ਹੱਦ ਤੱਕ ਆਪਾਂ ਆਪਣੀ ਫਸਲ ਦਾ ਝਾੜ ਵਧਾ ਸਕਦੇ ਹਾਂ। ਹੁਣ ਫਰਵਰੀ ਮਹੀਨਾ ਚੱਲ ਰਿਹਾ ਤੇ 15 ਫਰਵਰੀ ਹੋਣੇ ਵਾਲੀ ਹੈ ਤੇ ਫਰਵਰੀ ਤੋਂ ਲੈ ਕੇ 15 ਮਾਰਚ ਤੱਕ ਜਿਹੜਾ ਇੱਕ ਮਹੀਨੇ ਦਾ ਸਮਾਂ, ਜੇ ਆਪਾਂ ਇਹ ਜਿਹੜਾ ਸਮਾਂ ਹੈ ਸਹੀ ਤਰੀਕੇ ਦੇ ਨਾਲ ਆਪਾਂ ਆਪਣੀ ਫਸਲ ਦੀ ਦੇਖਭਾਲ ਕਰ ਲੂਗੇ ਤਾਂ ਆਪਾਂ ਜਿਹੜਾ ਕਣਕ ਤੋਂ ਬਹੁਤ ਵਧੀਆ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਹੁਣ ਆਪਾਂ ਦੇਖਭਾਲ ਕਿਸ ਤਰੀਕੇ ਦੇ ਨਾਲ ਆਪਾਂ ਕਰਨੀ ਹੈ ਤੇ ਪਹਿਲਾਂ ਕਿਸਾਨ ਵੀਰੋ ਦੇਖਭਾਲ ਦੀ ਗੱਲ ਆਉਂਦੀ ਹੈ ਤਾਂ ਹੁਣ ਆਪਾਂ ਜਿਹੜੀ ਮੇਨ ਸਸਤਾ ਤਰੀਕਾ ਹੈ ਤੇ ਫਾਰਮੂਲਾ ਹੈ ਉਹ ਪਾਣੀ। ਕੋਈ ਆਪਾਂ ਨੂੰ ਪੈਸਾ ਖਰਚਣ ਦੀ ਜ਼ਰੂਰਤ ਨਹੀਂ ਹੈਗੀ ਪਾਣੀ ਦੀ। ਹੁਣ ਆਪਣੀ ਕਣਕ ਦਾ ਨਿਸਾਰਾ ਕਰੂਗੀ ਤੇ ਫਿਰ ਮਿਲਕਿੰਗ ਸਟੇਜ ਦਾਣਾ ਬਣੂਗਾ, ਦੁੱਧ ਦਾ ਭਰੂਗਾ ਤੇ ਜਿਹੜਾ ਤਾਪਮਾਨ ਹੈ ਇਸ ਵਾਰ ਥੋੜ੍ਹਾ ਜਿਹਾ ਉੱਚਾ ਹੈ ਤੇ ਗਰਮੀ ਥੋੜ੍ਹੀ ਜਿਹੀ ਵੱਧ ਪੈ ਰਹੀ ਹੈ, ਠੰਡ ਇਸ ਵਾਰ ਘੱਟ ਪਈ ਹੈ। ਤੇ ਹੁਣ ਆਪਾਂ ਜਿਹੜਾ ਸਸਤਾ ਤੇ ਫਰੀ ਵਾਲਾ ਫਾਰਮੂਲਾ ਆਪਾਂ ਪਾਣੀ, ਆਪਣੀ ਜਿਹੜੀ ਕਣਕ ਦੇ ਵਿੱਚ ਆਪਾਂ ਹੁਣ ਗਿੱਲ ਜ਼ਰੂਰ ਰੱਖਣੀ ਹੈ, ਖੇਤ ਨੂੰ ਬਹੁਤਾ ਸੁੱਕਣ ਨਾ ਦਵੋ। ਕਣਕ ਨੂੰ ਜਿਵੇਂ ਤੁਹਾਡੀ ਜਿਹੇ ਜਿਹੀ ਜ਼ਮੀਨ ਹੈ, ਰੇਤਲੀ ਹੈ ਜਾਂ ਡਾਕਰ ਹੈ, ਉਸ ਤਰੀਕੇ ਦੇ ਨਾਲ ਬਸ ਤੁਸੀਂ ਜਿਹੜੀ ਧਰਤੀ ਹੈ ਉਹਦੇ ਵਿੱਚ ਨਮੀ ਰੱਖਣੀ ਹੈ ਗਿੱਲ, ਤਾਂ ਕਿ ਜਿਹੜਾ ਉੱਚ ਤਾਪਮਾਨ ਆਪਣੀ ਜਿਹੜੀ ਕਣਕ ਦੇ ਝਾੜ 'ਤੇ ਬਹੁਤ ਹੱਦ ਤੱਕ ਤੁਹਾਨੂੰ ਫਾਇਦਾ ਮਿਲੂਗਾ ਤੇ ਨੁਕਸਾਨ ਆਪਣਾ ਘੱਟ ਕਰ ਸਕੇ ਜਿਹੜਾ ਤਾਪਮਾਨ ਉੱਚ ਹੈ। ਤੇ ਪਾਣੀ ਹੁਣ ਦੀ ਗੌਰ ਜ਼ਰੂਰ ਰੱਖੋ, ਕਿਉਂਕਿ ਇਹ ਸਮਾਂ ਹੈ ਤੇ ਜੇ ਆਪਾਂ ਪਾਣੀ ਦੀ ਜੇ ਆਪਾਂ ਸਹੀ ਤਰੀਕੇ ਦੇ ਨਾਲ ਗੌਰ ਕਰੂਗੇ ਤਾਂ ਬਹੁਤ ਵਧੀਆ ਆਪਣਾ ਜਿਹੜਾ ਝਾੜ ਹੈ ਰਹੂਗਾ। ਤੇ ਬਹੁਤ ਕਿਸਾਨ ਵੀਰ ਕਹਿੰਦੇ ਆ ਜੀ ਸਾਡੀ ਕਣਕ ਡਿੱਗ ਜਾਊਗੀ ਪਾਣੀ ਲਾਉਣ ਦੇ ਨਾਲ। ਕਿਸਾਨ ਭਰਾਵੋ, ਜੇ ਆਪਾਂ ਸੁੱਕੀ ਜ਼ਮੀਨ ਦੇ ਵਿੱਚ ਆਪਾਂ ਪਾਣੀ ਲਾਵਾਂਗੇ ਤਾਂ ਤੁਸੀਂ ਦੇਖੋਗੇ ਉਹਦੇ ਵਿੱਚ ਵੱਧ ਸਮੱਸਿਆ ਆਉਂਦੀ। ਤੁਸੀਂ ਪਾਣੀ ਨੂੰ ਉਸ ਤਰੀਕੇ ਦੇ ਨਾਲ ਧਰਤੀ ਨੂੰ ਸੁੱਕਣ ਨਾ ਦਿਓ, ਗਿੱਲੇ ਗਿੱਲੇ ਤੁਸੀਂ ਪਾਣੀ ਲਾਈ ਜਾਓ। ਫਿਰ ਜਿਹੜੀ ਜ਼ਮੀਨ ਆ ਉਹ ਥੱਲੇ ਤੋਂ ਤੁਸੀਂ ਜੜ ਦੇਖੋਗੇ ਮਿੱਟੀ ਪੋਲੀ ਘੱਟ ਹੁੰਦੀ ਹੈ। ਜੇ ਆਪਾਂ ਸੁੱਕੀ ਜ਼ਮੀਨ ਦੇ ਵਿੱਚ ਪਾਣੀ ਲਾਊਗੇ ਤਾਂ ਉਹਦੇ ਵਿੱਚ ਪੈਰ ਹੈ ਜਿਹੜਾ ਜ਼ਿਆਦਾ ਖੁੱਭੂਗਾ। ਗਿੱਲੀ ਜ਼ਮੀਨ ਦੇ ਵਿੱਚ ਆਪਾਂ ਦੁਬਾਰੇ ਪਾਣੀ ਲਾਊਗੇ ਤਾਂ ਜਿਹੜੀ ਪਰਤ ਜਿਹੀ ਬਣ ਜਾਂਦੀ ਹੈ, ਜ਼ਮੀਨ ਪੋਲੀ ਘੱਟ ਹੁੰਦੀ ਹੈ। ਤਾਂ ਗਿੱਲੇ ਗਿੱਲੇ ਪਾਣੀ ਲਾਈ ਜਾਓ, ਤੁਹਾਨੂੰ ਕੋਈ ਵੀ ਬਹੁਤੀ ਜਿਹੜੀ ਕਣਕ ਦੀ ਡਿੱਗਣ ਦੀ ਸਮੱਸਿਆ ਨਹੀਂ ਆਊਗੀ। ਤੇ ਦੂਜੀ ਗੱਲ, ਹੁਣ ਆਪਾਂ ਕਿਹੜੀ ਸਪਰੇਅ ਕਰਨੀ ਹੈ ਕਿਸਾਨ ਭਰਾਵੋ, ਕੋਈ ਆਪਾਂ ਨੂੰ ਐਸੇ ਵੈਸੇ ਪ੍ਰੋਡਕਟ ਨੇ ਉਹ ਵਰਤਣ ਦੀ ਆਪਾਂ ਨੂੰ ਜ਼ਰੂਰਤ ਨਹੀਂ। ਸਿਰਫ ਤੁਸੀਂ ਹੁਣ ਜਿਵੇਂ ਇਸ ਵਾਰ ਉੱਚ ਤਾਪਮਾਨ ਹੈ ਤੇ ਨਸਾਰੇ ਸਮੇਂ ਹਰੇਕ ਸਾਲ ਬਹੁਤ ਜਿਹੜੇ 28 ਤੋਂ 30 ਕੁਇੰਟਲ ਤੱਕ ਝਾੜ ਕੱਢ ਰਹੇ ਆ। ਤੇ ਮੈਂ ਆਪਣੀ ਵੀ ਗੱਲ ਕਰਦਾ, ਅਸੀਂ ਆਪਣੀ ਵੀ ਸਪਰੇਅ ਆਪਾਂ ਆਪਣੀ ਕਣਕ ਦੀ ਫਸਲ 'ਤੇ ਉਹ ਜ਼ਰੂਰ ਕਰਦੇ ਆ। ਤਾਂ ਤੁਸੀਂ ਹੁਣ ਜਿਹੜੇ ਤੱਤ ਆਪਣੀ ਫਸਲ ਨੂੰ ਜ਼ਰੂਰੀ ਹੈ ਉਹਦੀ ਸਪਰੇਅ ਕਰੋ, ਜਿਵੇਂ ਬੋਰਨ ਤੱਤ ਹੋ ਗਿਆ, ਪੋਟਾਸ਼ ਤੱਤ ਹੋ ਗਿਆ, ਨਾਈਟ੍ਰੋਜਨ ਤੱਤ ਹੋ ਗਿਆ ਤੇ ਫਾਸਫੋਰਸ ਤੱਤ ਹੋ ਗਿਆ। ਇਹ ਜਿਹੜੇ 4-5 ਕੁ ਤੱਤ ਨੇ ਇਹਨਾਂ ਦੀ ਤੁਸੀਂ ਸਪਰੇਅ ਕਰੋ। ਤੇ ਇਹ ਜਿਹੜੇ ਤੱਤ ਹੈ ਤੁਸੀਂ ਬੋਰਨ ਦੀ ਸਪਰੇਅ ਤੁਸੀਂ 20% ਦੀ ਕਰ ਸਕਦੇ ਹੋ, 70-80 ਗ੍ਰਾਮ ਇੱਕ ਏਕੜ ਦੇ ਵਿੱਚ।
ਤੇ ਅੱਗੇ ਜਿਹੜਾ ਨਾਈਟ੍ਰੋਜਨ, ਫਾਸਫੋਰਸ ਹੋ ਗਿਆ ਤੇ ਪੋਟਾਸ਼ ਹੋ ਗਿਆ, ਇਹਦੀ ਤੁਸੀਂ NPK 13-0-45 ਦੀ ਸਪਰੇਅ ਕਰ ਸਕਦੇ ਹੋ। 2 ਕਿਲੋ ਤੱਕ ਤੁਸੀਂ ਜਿਹੜੀ ਇਹਦੀ ਡੋਜ਼ ਹੈ ਉਹ 1 ਏਕੜ ਦੇ ਵਿੱਚ ਵਰਤ ਸਕਦੇ ਹੋ, ਜਾਂ ਫਿਰ ਤੁਸੀਂ NPK 0-52-34 ਉਹਦੀ ਵੀ ਸਪਰੇਅ ਕਰ ਸਕਦੇ ਹੋ, ਤੁਹਾਨੂੰ ਬਹੁਤ ਵਧੀਆ ਨਤੀਜੇ ਦੇਖਣ ਨੂੰ ਮਿਲਣਗੇ। ਤੇ ਨਾਲ ਉਹਦੇ ਵਿੱਚ ਜਿਹੜਾ 0-52-34 ਦੇ ਵਿੱਚ ਨਾਈਟ੍ਰੋਜਨ ਹੈਗੀ, ਤੁਸੀਂ ਐਡ ਕਰ ਸਕਦੇ ਹੋ। 2 ਕਿਲੋ ਤੱਕ ਤੁਸੀਂ ਯੂਰੀਆ ਐਡ ਕਰ ਲਓ ਤੇ 1.5 ਤੋਂ ਹਾਂ 1.5 ਕੁ ਕਿਲੋ ਤੁਸੀਂ 0-52-34 ਤੇ ਨਾਲ 70-80 ਗ੍ਰਾਮ ਬੋਰਨ, ਇਹ ਤਿੰਨਾਂ ਚੀਜ਼ਾਂ ਦੀ ਸਪਰੇਅ ਕਰ ਦਿਓ, ਤੁਹਾਨੂੰ ਬਹੁਤ ਸ਼ਾਨਦਾਰ ਨਤੀਜੇ ਮਿਲਣਗੇ। ਤੁਹਾਡੀ ਜਿਹੜੀ ਬੱਲੀ ਦਾ ਸਾਈਜ਼, ਉਹਦੇ ਵਿੱਚ ਦਾਣਿਆਂ ਦੀ ਗਿਣਤੀ ਤੇ ਜਿਹੜੀ ਇੱਕ ਸਮੱਸਿਆ ਆਉਂਦੀ ਹੈ ਕਣਕ ਦੇ ਵਿੱਚ, ਜਿਹੜੇ ਜਦੋਂ ਜਿੱਥੇ ਤੋਂ ਬੱਲੀ ਬਣਨੀ ਸ਼ੁਰੂ ਹੁੰਦੀ ਹੈ ਉੱਥੇ ਜਿਹੜੇ 2-3 ਦਾਣਿਆਂ ਦੀ ਜਿਹੜੀ ਗਿਣਤੀ ਹੈ ਉਹ ਖਾਲੀ ਰਹਿ ਜਾਂਦੀ ਹੈ, ਤੇ ਪਿਛਲੇ ਸਾਲਾਂ ਦੇ ਵਿੱਚ ਤੁਹਾਡੇ ਖੇਤ ਦੇ ਵਿੱਚ ਸਮੱਸਿਆ ਆਈ ਹੋਊ। ਉਹ ਖਾਲੀ ਦੇ ਜਿਹੜੇ 3-4 ਦਾਣਿਆਂ ਦੀ ਜਿਹੜੀ ਗਿਣਤੀ ਉਹ ਕਿਉਂ ਘਟਦੀ ਹੈ, ਬੱਲੀ ਖਾਲੀ ਕਿਉਂ ਰਹਿੰਦੀ ਹੈ? ਉਹ ਇਸੇ ਕਾਰਨ ਜਦ ਆਪਣੀ ਫਸਲ ਦੇ ਵਿੱਚ ਤੱਤ ਆਪਾਂ ਪੂਰੇ ਨਹੀਂ ਕਰਾਂਗੇ, ਕਣਕ ਨੂੰ ਪਾਣੀ ਸਹੀ ਤਰੀਕੇ ਨਾਲ ਨਹੀਂ ਦੇਵਾਂਗੇ, ਤਾਂ ਜਿਹੜੀ ਇਹ ਸਮੱਸਿਆਵਾਂ ਆਪਣੀ ਫਸਲ ਦੇ ਵਿੱਚ ਆ ਜਾਂਦੀ ਆ। ਤੇ ਹੁਣ ਜਿਹੜਾ ਸਮਾਂ ਚੱਲ ਰਿਹਾ, ਹੁਣ ਆਪਾਂ ਇਹ ਜਿਹੜੀ ਸਮੱਸਿਆਵਾਂ ਦਾ ਹੱਲ ਕਰ ਸਕਦੇ ਹਾਂ ਤੇ ਆਪਣੇ ਕੋਲ ਜਿਹੜਾ ਹਜੇ ਟਾਈਮ ਹੈਗਾ, ਤਾਂ ਇਸ ਚੀਜ਼ ਦੀ ਹੁਣ ਗੌਰ ਜ਼ਰੂਰ ਕਰੋ, ਪਾਣੀ ਦਾ ਸਹੀ ਪ੍ਰਬੰਧ ਰੱਖੋ। ਤੇ ਜਿਹੜੀ ਮੈਂ ਤੁਹਾਨੂੰ ਇਹ ਤੱਤ ਦੱਸੇ, ਇਹਨਾਂ ਦੀ ਤੁਸੀਂ NPK ਹੋ ਗਏ, ਇਹਨਾਂ ਦੀ ਸਪਰੇਅ ਤੁਸੀਂ ਇੱਕ ਕਰ ਸਕਦੇ ਹੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਫੰਗੀਸਾਈਡ ਤੇ ਤੇਲੇ ਦੀ ਸਪਰੇਅ ਬਾਰੇ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਿਓ ਤੇ ਕਮੈਂਟਾਂ 'ਚ ਦੱਸਿਓ ਹੋਰ ਆਪਾਂ ਤੁਹਾਨੂੰ ਕਿਹਦੇ ਬਾਰੇ ਆਪਾਂ ਵੀਡੀਓ ਬਣਾਈਏ ਹੋਰ। ਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।